ਮੇਰਾ ਨਾਮ ਸੌਰਵ।
ਕਿੱਥੋਂ ਆਉਂਦੇ?
ਅਸੀਂ ਪਨਿਆੜ ਤੋਂ ਆਉਂਦੇ ਹਾਂ। ਕਾਲਜ ਅਸੀਂ ਭਰਤੀ ਦੀ ਤਿਆਰੀ ਕਰਨ ਆਉਂਦੇ ਹਾਂ, ਟੀਏ ਦੀ ਭਰਤੀ ਆ ਰਹੀ ਆ, ਉੱਤੋਂ ਅਗਨੀਵੀਰ ਦੀ ਵੀ ਭਰਤੀ ਆ ਰਹੀ ਆ। ਪਰ ਜਦੋਂ ਅਸੀਂ ਆਈਦਾ ਵਾ ਤੇ ਕਾਲਜ ਦਾ ਗੇਟ ਬੰਦ ਹੁੰਦਾ। ਅਸੀਂ 5 ਵਜੇ ਆਈਦਾ, ਬੱਚਿਆਂ ਨੇ ਸਕੂਲ ਕਾਲਜ ਵੀ ਜਾਣਾ ਹੁੰਦਾ ਵਾ ਤੇ ਅੱਗੇ ਤਾਲਾ ਲੱਗਾ ਹੁੰਦਾ ਵਾ। ਤੇ ਅਸੀਂ ਇਹੀ ਚਾਹੁੰਦੇ ਹਾਂ ਵੀ ਜਿਹੜਾ ਟਾਈਮ ਨਾਲ ਕਾਲਜ ਦਾ ਗੇਟ ਖੁੱਲ੍ਹਾ ਹੋਵੇ, ਵੀ ਜੋ ਅਸੀਂ ਤਿਆਰੀ ਕਰਕੇ ਤੇ ਟਾਈਮ ਨਾਲ ਘਰ ਜਾ ਸਕੀਏ ਤੇ ਸਕੂਲ ਕਾਲਜ ਜਾ ਸਕੀਏ। ਸਾਡੇ ਕੋਲ ਘੱਟੋ ਘੱਟ ਗਰਾਊਂਡ ਦੇ ਵਿੱਚ 600-700 ਮੁੰਡਾ ਤਿਆਰੀ ਕਰਦਾ ਪਿਆ ਵਾ। ਦਿੱਕਤ ਆਹੀ ਆਉਂਦੀ ਆ ਵੀ ਉਹ ਫਿਰ ਲੇਟ ਹੋ ਜਾਂਦੇ ਆ, ਉਹਨਾਂ ਨੇ ਸਕੂਲ ਕਾਲਜ ਵੀ ਜਾਣਾ ਹੁੰਦਾ ਵਾ ਤੇ ਉਹਦੇ ਕਰਕੇ ਫਿਰ ਸਕੂਲ ਵਾਲੇ ਵੀ ਗੁੱਸੇ ਹੁੰਦੇ ਉਹਨਾਂ ਨੂੰ ਕਿ ਤੁਸੀਂ ਲੇਟ ਕਿਉਂ ਆਉਂਦੇ ਹੋ। ਤੇ ਅਸੀਂ ਆਹੀ ਚਾਹੁੰਦੇ ਆ ਵੀ ਜਲਦੀ ਤੋਂ ਜਲਦੀ ਗੇਟ ਖੁੱਲ੍ਹਾ ਹੋਵੇ, ਜੋ ਮੁੰਡੇ ਤਿਆਰੀ ਕਰਕੇ ਤੇ ਆਪਣੇ ਟਾਈਮ ਨਾਲ ਘਰ ਜਾ ਸਕਣ।
ਮੇਰਾ ਨਾਮ ਹਰਦੀਪ ਸਿੰਘ ਆ, ਮੈਂ ਸੀਨੀਅਰ ਸਿਟੀਜ਼ਨ ਆ, ਰਿਟਾਇਰਡ ਡੀਓ ਗੁਰਦਾਸਪੁਰ ਜਿਹੜਾ ਹੈ। ਇੱਥੇ ਹਰ ਰੋਜ਼ ਕਾਲਜ ਦੇ ਵਿੱਚ ਮੈਂ ਸੀਐਮ ਦੀ ਯੋਗਸ਼ਾਲਾ ਜਿਹੜੀ ਆ, ਉਹਦੀ ਕਲਾਸ ਅਟੈਂਡ ਕਰਨ ਆਉਂਦਾ। ਮਾਨਯੋਗ ਸੀਐਮ ਸਾਹਿਬ ਨੇ ਬੜਾ ਵਧੀਆ ਇੱਕ ਆਪਣੇ ਸਾਡੇ ਪੰਜਾਬੀਆਂ ਦੀ, ਸੀਨੀਅਰ ਸਿਟੀਜ਼ਨ ਦੀ ਸਿਹਤ ਨੂੰ ਚੰਗਾ ਕਰਨ ਵਾਸਤੇ ਯੋਗਸ਼ਾਲਾ ਜਿਹੜੀ ਆ ਉਹ ਚਲਾਈ ਆ, ਜਿਹਦੀ ਕਲਾਸ ਸਾਡੀ ਜਿਹੜੀ ਉਹ 5:30 ਵਜੇ ਸਵੇਰੇ ਸ਼ੁਰੂ ਹੁੰਦੀ ਆ। ਤੇ ਅੱਜ ਮੈਨੂੰ ਪਤਾ ਲੱਗਾ ਕਿ ਜਿਹੜਾ ਕਾਲਜ ਦਾ ਗੇਟ ਆ, ਉਹ 6:30 ਤੋਂ ਪਹਿਲਾਂ ਨਹੀਂ ਖੁੱਲ੍ਹਣਾ। ਇਸ ਕਰਕੇ ਸਾਡੀ ਕਲਾਸ ਜਿਹੜੀ ਆ ਉਹ ਅੱਜ ਮਿਸ ਹੋ ਗਈ। ਸੋ ਬਹੁਤ ਸਾਨੂੰ ਜਿਹੜਾ ਪਰੇਸ਼ਾਨੀ ਦਾ ਸਾਹਮਣਾ ਕਰਨਾ ਪਿਆ। ਸੋ ਮੈਂ ਪ੍ਰਸ਼ਾਸਨ ਅੱਗੇ, ਕਾਲਜ ਪ੍ਰਸ਼ਾਸਨ ਅੱਗੇ ਵੀ ਬੇਨਤੀ ਕਰਦਾ ਕਿ ਇਹ ਜਿਹੜਾ ਸੀਐਮ ਦੀ ਯੋਗਸ਼ਾਲਾ ਦੀ ਕਲਾਸ ਆ, ਇਹਦੇ ਕਰਕੇ ਜਿਹੜਾ ਗੇਟ ਆ ਜਿਹੜਾ ਉਹ ਪਹਿਲਾਂ ਖੋਲ੍ਹਿਆ ਜਾਵੇ, ਤਾਂ ਕਿ ਸਾਰੇ ਜਿਹੜੇ ਆਪਣਾ ਸਾਰੇ ਸੀਨੀਅਰ ਸਿਟੀਜ਼ਨ ਜਿਹੜੇ ਆ ਉਹ ਆਪਣੀ ਕਲਾਸ ਜਿਹੜੀ ਆ ਉਹ ਅਟੈਂਡ ਕਰ ਸਕਣ, ਆਪਣੀ ਸਿਹਤ ਨੂੰ ਬਰਕਰਾਰ ਰੱਖ ਸਕਣ। ਸੋ ਮੈਂ ਇਹ ਜਿਹੜੀ ਆ ਪ੍ਰਸ਼ਾਸਨ ਨੂੰ ਅੱਗੇ ਬੇਨਤੀ ਕਰਦਾ ਤੇ ਸਾਡੇ ਮਾਨਯੋਗ ਜੋ ਮੁੱਖ ਮੰਤਰੀ ਸਾਹਿਬ ਨੇ, ਉਹਨਾਂ ਨੇ ਜਿਹੜਾ ਇਹ ਪ੍ਰੋਜੈਕਟ ਚਲਾਇਆ ਹੈ, ਇਹਨੂੰ ਅਸੀਂ ਜਿਹੜਾ ਹੈ ਸਫਲ ਬਣਾਈਏ, ਆਪਣੀ ਸਿਹਤ ਨੂੰ ਜਿਹੜਾ ਹੈ ਉਹ ਚੰਗਾ ਬਣਾਈਏ। ਠੀਕ ਹੈ ਜੀ, ਉਹ ਮਤਲਬ ਹਰ ਇੱਕ ਨੂੰ ਪ੍ਰੋਬਲਮ ਆਉਣ ਡਈ ਆ, ਜਿਹੜੀ ਸਾਨੂੰ ਆ ਅਸੀਂ ਦੱਸ ਦਿੱਤੀ ਆ, ਬੱਚਿਆਂ ਨੇ ਵੀ ਤੁਹਾਨੂੰ ਦੱਸ ਹੀ ਦਿੱਤੀ ਹੋਣੀ ਆ। ਸੋ ਉਹਨਾਂ ਨੂੰ ਵੀ ਪ੍ਰੋਬਲਮ ਹੈ ਸਾਰੇ। ਇਸ ਕਰਕੇ ਗੇਟ ਜਿਹੜਾ ਹੈ ਉਹ ਮਤਲਬ ਜਿਹੜਾ ਹੈ ਹਰ ਇੱਕ ਨੂੰ, ਕਿਉਂਕਿ ਉਹ ਬੱਚੇ ਵੀ ਜਿਹੜੇ ਆਪਣੀ ਸਰੀਰਕ ਪ੍ਰੀਖਿਆ ਦੀ ਤਿਆਰੀ ਜਿਹੜੀ ਆ ਉਹ ਕਰਨ ਡਏ ਆ, ਕਿਉਂਕਿ ਅੱਜ ਕੱਲ੍ਹ ਵੇਖੋ ਕਿੰਨੀ ਬੇਰੁਜ਼ਗਾਰੀ ਆ। ਉਹ ਬੱਚੇ ਜਿਹੜੇ ਸਵੇਰੇ ਸੁਵਖਤੇ ਆ ਕੇ ਵੱਖ ਵੱਖ ਬੜੇ ਬੜੀ ਦੂਰੋਂ ਆਉਂਦੇ ਆ ਤੇ ਆਪਣੇ ਜਿਹੜੀ ਇੱਥੇ ਆਪਣੀ ਪ੍ਰੈਕਟਿਸ ਕਰਦੇ ਆ, ਤਾਂ ਕਿ ਆਪਣੀ ਜਿਹੜੀ ਆ ਸਰੀਰਕ ਪ੍ਰੀਖਿਆ ਜਿਹੜੀ ਉਹਨਾਂ ਦੀ ਆਪਣੇ ਭਰਤੀ ਹੋਣੀ ਆ ਆਰਮੀ ਦੀ, ਪੰਜਾਬ ਪੁਲਿਸ ਦੀ, ਉਹਨੂੰ ਪਾਸ ਕਰ ਸਕਣ। ਸੋ ਉਹਨਾਂ ਨੂੰ ਇਹ ਮੌਕਾ ਜਿਹੜਾ ਹੈ ਉਹ ਦੇਣਾ ਚਾਹੀਦਾ। ਸੋ ਮਤਲਬ ਟਾਈਮ ਨਾਲ ਆਉਣ, ਜੇ ਮਤਲਬ ਜੇ ਲੇਟ ਹੋਣਗੇ, ਵਿਚਾਰੇ ਦੂਰੋਂ ਆਉਂਦੇ ਆ, ਕਿ ਬਾਅਦ ਚ ਕਈਆਂ ਨੇ ਆਪਣੇ ਕੰਮ ਤੇ ਵੀ ਜਾਣਾ ਹੁੰਦਾ ਵਾ, ਘਰਦਿਆਂ ਨਾਲ ਵੀ ਕੰਮ ਕਰਨਾ ਹੁੰਦਾ। ਉਹ ਸੋਚਦੇ ਆ ਵੀ ਸਵੇਰੇ ਸਵੇਰੇ ਸੁਵਖਤੇ ਸੁਵਖਤੇ ਜਿਹੜੀ ਆਪਣੀ ਪ੍ਰੈਕਟਿਸ ਜਿਹੜੀ ਉਹ ਕਰ ਲਈਏ ਤੇ ਆਪਣੀ ਜਿਹੜੀ ਪ੍ਰੀਖਿਆ ਜਿਹੜੀ ਉਹਨੂੰ ਪਾਸ ਕਰਨ 'ਚ ਸਫਲ ਹੋਈਏ।
ਮੈਂ ਪ੍ਰਿੰਸੀਪਲ ਸਰਕਾਰੀ ਕਾਲਜ ਗੁਰਦਾਸਪੁਰ ਇਹ ਦੱਸਣਾ ਚਾਹਾਂਗਾ ਕਿ ਸਰਕਾਰੀ ਕਾਲਜ ਗੁਰਦਾਸਪੁਰ ਨੇ ਮਾਨਯੋਗ ਮੁੱਖ ਮੰਤਰੀ ਜੀ ਦੇ ਯੁੱਧ ਨਸ਼ਿਆਂ ਵਿਰੁੱਧ ਅਭਿਆਨ ਦੇ ਤਹਿਤ ਹੁਣ ਪੂਰਾ ਉਪਰਾਲਾ ਕੀਤਾ ਹੋਇਆ ਹੈ ਕਿ ਕਾਲਜ ਦੇ ਵਿੱਚ ਕਿਸੇ ਤਰ੍ਹਾਂ ਦੇ ਵੀ ਬਾਹਰੀ ਅਨਸਰ ਜੋ ਨਸ਼ਾ ਕਰਨ ਦੇ ਵਾਸਤੇ ਪ੍ਰਵੇਸ਼ ਹੁੰਦੇ ਨੇ, ਉਹ ਇੱਥੇ ਨਾ ਆ ਸਕਣ ਔਰ ਕਾਲਜ ਦੇ ਵਿੱਚ ਇੱਕ ਭੈ ਮੁਕਤ ਅਤੇ ਅਨੁਸ਼ਾਸਨਮਈ ਜਿਹੜਾ ਮਾਹੌਲ ਹੈ, ਉਹ ਕਾਇਮ ਕੀਤਾ ਜਾ ਸਕੇ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਕਾਲਜ ਦੀ ਦੀਵਾਰ ਜਿਹੜੀ ਹੈ, ਚਾਰ ਦੀਵਾਰੀ ਜਿਹਨੂੰ ਅਸੀਂ ਕਹਿੰਦੇ ਹਾਂ, ਉਹ ਚਾਰੇ ਪਾਸਿਓਂ ਟੁੱਟੀ ਹੋਈ ਸੀ। ਪ੍ਰਸ਼ਾਸਨ ਨੇ ਉਹਨੂੰ ਰਿਪੇਅਰ ਕਰਵਾਇਆ ਹੈ ਔਰ ਜੇ ਕਿਸੇ ਨੇ ਕਾਲਜ ਦੇ ਵਿੱਚ ਐਂਟਰ ਕਰਨਾ ਹੈ ਤੇ ਉਹ ਮੁੱਖ ਦੁਆਰ ਤੋਂ ਹੀ ਐਂਟਰ ਕਰ ਸਕਦਾ ਹੈ। ਲੇਕਿਨ ਪਿਛਲੇ ਦਿਨਾਂ ਦੇ ਵਿੱਚ ਕੁਝ ਘਟਨਾਵਾਂ ਅਜਿਹੀਆਂ ਵਾਪਰੀਆਂ ਨੇ ਕਿ ਬਹੁਤ ਸਾਰੇ ਇਲਾਕੇ ਵਿਅਕਤੀ ਜਿਹੜੇ ਨੇ, ਕੁਝ ਸੰਤ ਨਗਰ ਵਾਲੇ ਪਾਸਿਓਂ, ਜਿਹੜਾ ਕਿ ਗੇਟ ਅਸੀਂ ਬੰਦ ਕੀਤਾ ਹੋਇਆ, ਇਸੇ ਤਰ੍ਹਾਂ ਪ੍ਰੇਮ ਨਗਰ ਵਾਲੇ ਪਾਸਿਓਂ ਜਿੱਥੇ ਕਿ ਰਸਤਾ ਨਹੀਂ ਹੈ, ਉੱਥੋਂ ਕੰਧ ਤੋੜ ਕੇ ਲੋਕ ਜਿਹੜੇ ਉਹ ਪ੍ਰਵੇਸ਼ ਕਰਦੇ ਆ। ਔਰ ਇੱਕ ਦਿਨ ਇਹ ਵੀ ਦੇਖਿਆ ਗਿਆ ਕਿ ਕੁਝ ਵਿਅਕਤੀ ਜਿਹੜੇ ਉਹ ਪੁਰਾਣੇ ਹੋਸਟਲ ਦੇ ਵਿੱਚ ਬੈਠ ਕੇ ਨਸ਼ਾ ਕਰ ਰਹੇ ਸਨ, ਜਿੱਥੇ ਪ੍ਰਸ਼ਾਸਨ ਨੇ ਜਾ ਕੇ ਉਹਨਾਂ ਨੂੰ ਰੋਕਿਆ ਔਰ ਉਹ ਉੱਥੋਂ ਆਪਣਾ ਮੋਟਰਸਾਈਕਲ ਛੱਡ ਕੇ ਭੱਜ ਗਏ, ਜਦੋਂ ਕਿ ਸਾਨੂੰ ਪੁਲਿਸ ਬੁਲਾਉਣੀ ਪਈ ਔਰ ਪੁਲਿਸ ਨੇ ਉਹ ਮੋਟਰਸਾਈਕਲ ਨੂੰ ਆਪਣੇ ਕਬਜ਼ੇ ਵਿੱਚ ਕੀਤਾ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹਾਂਗਾ ਕਿ ਇਹ ਕਾਲਜ ਇੱਕ ਵਿੱਦਿਆ ਦਾ ਮੰਦਿਰ ਹੈ, ਜਿੱਥੇ ਅਸੀਂ ਭੈ ਮੁਕਤ ਵਾਤਾਵਰਨ ਪੈਦਾ ਕਰਨਾ ਹੈ, ਜਿੱਥੇ 1400 ਲੜਕੀਆਂ ਸਾਡੇ ਕੋਲ ਪੜ੍ਹਦੀਆਂ, ਟੋਟਲ 2200 ਸਾਡੀ ਸਟਰੈਂਥ ਹੈ, ਜਿਹਦੇ ਵਿੱਚ 1400 ਲੜਕੀਆਂ ਪੜ੍ਹਦੀਆਂ ਨੇ ਔਰ ਉਹਨਾਂ ਨੇ ਸਾਰਾ ਦਿਨ ਘੁੰਮਣਾ ਵੀ ਹੁੰਦਾ ਹੈ, ਖੇਡਣਾ ਵੀ ਹੁੰਦਾ ਹੈ, ਗਰਾਊਂਡਾਂ ਦੇ ਵਿੱਚ ਵੀ ਜਾਣਾ ਹੁੰਦਾ ਹੈ। ਸੋ ਇਸ ਤਰ੍ਹਾਂ ਅਗਰ ਅਣਪਛਾਤੇ ਵਿਅਕਤੀ, ਅਨਆਇਡੈਂਟੀਫਾਈਡ ਪਰਸਨ, ਜਿਨ੍ਹਾਂ ਨੂੰ ਕਾਲਜ ਦੇ ਨਾਲ ਕੋਈ ਵਾਸਤਾ ਨਹੀਂ, ਜਿਹੜਾ ਨਸ਼ਾ ਕਰਨ ਦੇ ਮੰਤਵ ਦੇ ਨਾਲ ਕਾਲਜ ਦੇ ਵਿੱਚ ਆਉਣਾ ਹੈ, ਉਹਨਾਂ ਨੂੰ ਅਸੀਂ ਰੋਕਣ ਵਾਸਤੇ ਇਹ ਕੁਝ ਸਟੈਪ ਜਿਹੜੇ ਉਹ ਚੁੱਕੇ ਆ। ਪਹਿਲੀ ਗੱਲ ਤਾਂ ਇਹ ਹੈ ਕਿ ਕਾਲਜ ਦਾ 32 ਏਕੜ ਦਾ ਜਿਹੜਾ ਉਹ ਇੱਕ ਰਕਬਾ ਹੈਗਾ ਔਰ ਉਹਦੇ ਵਿੱਚ ਰਾਤ ਨੂੰ ਸੈਰ ਕਰਨਾ, ਹੁਣ ਕਿਉਂਕਿ ਸਰਦੀਆਂ ਸ਼ੁਰੂ ਹੋ ਰਹੀਆਂ ਨੇ, ਅਸੀਂ ਕਿਸੇ ਨੂੰ ਸੈਰ ਕਰਨ ਤੋਂ ਨਹੀਂ ਰੋਕਦੇ। ਸਭ ਨੂੰ ਅਸੀਂ ਇਹ ਕਹਿੰਦੇ ਹਾਂ ਵੀ ਖੇਡੋ ਵੀ ਜ਼ਰੂਰ, ਗਰਾਊਂਡਾਂ ਤੁਹਾਡੀਆਂ ਨੇ, ਜ਼ਰੂਰ ਇਹਨੂੰ ਇਸਤੇਮਾਲ ਕਰੋ, ਲੇਕਿਨ ਕਾਲਜ ਸਮੇਂ ਤੋਂ ਪਹਿਲਾਂ, ਲੇਕਿਨ ਦਿਨ ਚੜ੍ਹਨ ਤੋਂ ਬਾਅਦ। ਰਾਤ ਨੂੰ ਕਿਸੇ ਤਰ੍ਹਾਂ ਦੀ ਕੋਈ ਸੈਰ ਜਾਂ ਕੋਈ ਇਸ ਤਰ੍ਹਾਂ ਦੀ ਗਤੀਵਿਧੀ ਕਾਲਜ ਦੇ ਵਿੱਚ, ਕਿਉਂਕਿ ਲਾਈਟ ਦਾ ਪ੍ਰਬੰਧ ਸਾਡੇ ਕੋਲ ਇੰਨਾ ਨਹੀਂ ਅਸੀਂ ਕਰ ਸਕਦੇ, ਨਾ ਹੀ ਸਾਡੇ ਕੋਲ ਰਿਸੋਰਸਸ ਨੇ ਕਿ ਅਸੀਂ ਜਗ੍ਹਾ ਜਗ੍ਹਾ ਤੇ ਬੰਦੇ ਖੜ੍ਹੇ ਕਰ ਸਕੀਏ। ਹਾਂ, ਆਪਣੇ ਵਿਦਿਆਰਥੀਆਂ ਦੇ ਵਾਸਤੇ ਜਦ ਤੱਕ ਉਹ ਵਿਦਿਆਰਥੀ ਕਾਲਜ ਦੇ ਵਿੱਚ ਮੌਜੂਦ ਰਹਿੰਦੇ ਆ, ਸਾਡਾ ਸਟਾਫ ਵੀ ਮੌਜੂਦ ਰਹਿੰਦਾ ਹੈ, ਅਸੀਂ ਉਹਨਾਂ ਦੀ ਹਰ ਮਦਦ ਕਰਦੇ ਹਾਂ। ਲੇਕਿਨ ਸ਼ਹਿਰ ਵਾਲੇ ਲੋਕਾਂ ਦਾ ਸੈਰ ਦੇ ਲਈ ਸਵਾਗਤ ਹੈ, ਲੇਕਿਨ ਸਾਡੇ ਨਾਲ ਕੋਆਪਰੇਟ ਕਰੋ। ਇਹ ਤੁਹਾਡਾ ਮੰਦਿਰ ਹੈ, ਤੁਹਾਡਾ ਕਾਲਜ ਹੈ, ਤੁਹਾਡੇ ਬੱਚੇ ਇੱਥੇ ਪੜ੍ਹਦੇ ਆ। ਅਸੀਂ ਕੋਸ਼ਿਸ਼ ਕਰ ਰਹੇ ਹਾਂ ਇਹਨੂੰ ਉੱਚ ਕੋਟੀ ਦਾ ਕਾਲਜ ਬਣਾਉਣ ਦੇ ਲਈ ਔਰ ਇਸ ਕਾਲਜ ਦਾ ਨਾਮ ਪੰਜਾਬ ਦੇ ਮੋਢੀ ਕਾਲਜਾਂ ਦੇ ਵਿੱਚ ਆਵੇ, ਇਹ ਸਾਡੀ ਕੋਸ਼ਿਸ਼ ਹੈ। ਨਵੇਂ ਕੋਰਸ ਵੀ ਸ਼ੁਰੂ ਕੀਤੇ ਗਏ ਆ। ਸੋ ਇਸ ਲਈ ਸਾਡੀ ਇੱਕ ਗੁਜ਼ਾਰਿਸ਼ ਹੈ ਸਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਔਰ ਮੇਰੀ ਬੇਨਤੀ ਨੂੰ ਉਹ ਜ਼ਰੂਰ ਸਵੀਕਾਰ ਕਰਨਗੇ ਕਿ ਸਰਦੀਆਂ ਦੇ ਵਿੱਚ ਅਸੀਂ 6 ਵਜੇ ਦਾ ਸਮਾਂ ਤੈਅ ਕੀਤਾ ਕਿ 6 ਵਜੇ ਉਹ ਆ ਜਾਇਆ ਕਰਨ, ਕਿਉਂਕਿ ਅੱਜ ਕੱਲ੍ਹ ਦਿਨ ਜਿਹੜਾ ਉਹ 6:15 ਵਜੇ ਚੜ੍ਹਦਾ। ਬਾਕੀ ਯੋਗਾ ਦੀ ਜਿਹੜੀ ਕਲਾਸ ਹੈ, ਉਹ ਪਹਿਲਾਂ 6 ਵਜੇ ਲੱਗਦੀ ਸੀ। ਅੱਜ ਮੇਰੇ ਕੋਲ ਯੋਗਾ ਇੰਸਟ੍ਰਕਟਰ ਆਏ ਸਨ, ਉਹਨਾਂ ਨੇ ਵੀ ਇਹ ਕਿਹਾ ਕਿ ਅਸੀਂ ਹੁਣ ਕਲਾਸ ਜਿਹੜੀ ਹੈ ਉਹ 6:15 ਤੋਂ 7:15 ਲਗਾਵਾਂਗੇ, ਕਿਉਂਕਿ 6:15 ਵਜੇ ਦਿਨ ਚੜ੍ਹ ਜਾਂਦਾ। ਸੋ ਮੇਰੀ ਬੇਨਤੀ ਸਾਰਿਆਂ ਨੂੰ ਇਹ ਹੈ ਕਿ ਦਿਨ ਚੜ੍ਹਦਿਆਂ ਨੂੰ ਕਾਲਜ ਦੇ ਵਿੱਚ ਆਓ, ਰਾਤ ਦੇ ਹਨੇਰੇ ਦੇ ਵਿੱਚ ਕਾਲਜ ਦੇ ਵਿੱਚ ਕੋਈ ਨਾ ਫਿਰੇ, ਕਿਉਂਕਿ ਸਾਡੇ ਕੋਲ ਗਰਾਊਂਡਾਂ ਦੇ ਵਿੱਚ ਲਾਈਟ ਦਾ ਅਜੇ ਪ੍ਰਬੰਧ ਨਹੀਂ ਹੈ, ਨਾ ਹੀ ਸਾਡੇ ਕੋਲ ਇੰਨੇ ਰਿਸੋਰਸਸ ਨੇ ਕਿ ਅਸੀਂ ਐਡੀ ਵੱਡੇ ਪੱਧਰ ਦੇ ਉੱਤੇ ਲਾਈਟ ਦਾ ਪ੍ਰਬੰਧ ਕਰ ਸਕਦੇ ਹਾਂ। ਜਦੋਂ ਕਿਤੇ ਵੱਡੇ ਮੈਚ ਹੁੰਦੇ ਨੇ, ਸਰਕਾਰ ਦੁਆਰਾ ਕੋਈ ਟੂਰਨਾਮੈਂਟ ਕਰਵਾਏ ਜਾਂਦੇ ਨੇ, ਤੇ ਉਦੋਂ ਲਾਈਟਾਂ ਜਿਹੜੀਆਂ ਉਹ ਪ੍ਰੋਵਾਈਡ ਕੀਤੀਆਂ ਜਾਂਦੀਆਂ। ਸੁਰੱਖਿਆ ਦਾ ਪ੍ਰਬੰਧ ਕਰਨ ਦੇ ਲਈ ਮੇਰੀ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ, ਉਹਨਾਂ ਨੂੰ ਵੀ ਮੈਂ ਬੇਨਤੀ ਕੀਤੀ ਹੈ ਕਿ ਸਾਨੂੰ ਸੁਰੱਖਿਆ ਪ੍ਰੋਵਾਈਡ ਕੀਤੀ ਜਾਵੇ ਔਰ ਉਹਨਾਂ ਨੇ ਵੀ ਇਹੀ ਕਹਿਣਾ ਕਿ ਅਸੀਂ ਹਰ ਵਿਅਕਤੀ ਨੂੰ ਕਾਲਜ ਦੇ ਅੰਦਰ ਨਹੀਂ ਸੁਰੱਖਿਆ ਪ੍ਰੋਵਾਈਡ ਕਰ ਸਕਦੇ। ਹਾਂ, ਸਾਡੀਆਂ ਪੀਸੀਆਰ ਟੀਮ ਜਿਹੜੀਆਂ ਨੇ ਉਹ ਬਾਹਰ ਫਿਰਦੀਆਂ ਰਹਿੰਦੀਆਂ ਨੇ, ਉਹ ਕੰਟਰੋਲ ਕਰਨਗੀਆਂ। ਸੋ ਮੇਰੀ ਸਾਰੇ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਮੈਨੂੰ ਬਤੌਰ ਪ੍ਰਿੰਸੀਪਲ ਇਸ ਕਾਲਜ ਨੂੰ ਇੱਕ ਮੋਢੀ ਕਾਲਜ ਬਣਾਉਣ ਦੇ ਵਿੱਚ ਮਦਦ ਕਰੋ।
ਇਸ ਕਾਲਜ ਦੇ ਵਿੱਚ ਅਣਪਛਾਤੇ ਵਿਅਕਤੀ ਨਾ ਆਉਣ, ਰਾਤ ਦੇ ਹਨੇਰੇ ਦੇ ਵਿੱਚ ਕੋਈ ਵਾਰਦਾਤ ਨਾ ਹੋਵੇ, ਕਿਉਂਕਿ ਬਹੁਤ ਸਾਰੀਆਂ ਇਮਾਰਤਾਂ ਇੱਥੇ ਅਬੰਡਨ ਪਈਆਂ ਹੋਈਆਂ ਸੀ, ਜਿਨ੍ਹਾਂ ਨੂੰ ਅਸੀਂ ਫਿਰ ਵਰਤੋਂ ਦੇ ਵਿੱਚ ਲਿਆ ਰਹੇ ਹਾਂ, ਉੱਥੇ ਪ੍ਰਬੰਧ ਕੀਤੇ ਜਾ ਰਹੇ ਆ। ਸੋ ਇਸ ਲਈ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਜੋ ਟਾਈਮਿੰਗ ਨਿਸ਼ਚਿਤ ਕੀਤੀ ਗਈ, ਅਸੀਂ ਤੁਹਾਨੂੰ ਕਹਿੰਦੇ ਹਾਂ ਕਿ ਕਾਲਜ ਜਿਹੜਾ ਉਹ 8:30 ਵਜੇ ਸਵੇਰੇ ਸ਼ੁਰੂ ਹੋ ਜਾਂਦਾ, ਕਿਉਂਕਿ 9 ਵਜੇ ਦੀ ਜਿਹੜੀ ਕਲਾਸ ਹੈ ਉਹਨੂੰ ਲਾਉਣ ਦੇ ਵਾਸਤੇ ਬੱਚਿਆਂ ਦੇ ਜਿਹੜੇ ਆਮਦ ਹੈ ਉਹ ਕਾਲਜ ਦੇ ਵਿੱਚ 8:30 ਸ਼ੁਰੂ ਹੋ ਜਾਂਦੀ ਹੈ ਔਰ ਅੱਗੇ ਯੂਨੀਵਰਸਿਟੀ ਦੀਆਂ ਪ੍ਰੀਖਿਆਵਾਂ ਵੀ ਸ਼ੁਰੂ ਹੋ ਰਹੀਆਂ ਨੇ, ਜਿਹੜੀਆਂ ਕਿ 8:30 ਵਜੇ ਤੋਂ ਸ਼ੁਰੂ ਹੋਣਗੀਆਂ। ਸੋ ਇਸ ਕਰਕੇ 8 ਵਜੇ ਤੱਕ ਕਾਲਜ 'ਚ ਸੈਰ ਕਰਕੇ ਵਾਪਸ ਚਲੇ ਜਾਓ, 6 ਵਜੇ ਤੋਂ ਬਾਅਦ ਕਾਲਜ ਦੇ ਵਿੱਚ ਆਓ, ਕਿਉਂਕਿ ਇੱਥੇ ਹਨੇਰਾ ਹੁੰਦਾ ਹੈ ਔਰ ਹਨੇਰੇ ਦੇ ਵਿੱਚ ਅਗਰ ਕੋਈ ਵਾਰਦਾਤ ਹੁੰਦੀ ਹੈ ਤੇ ਉਸ ਵਿਅਕਤੀ ਦੀ ਜ਼ਿੰਮੇਵਾਰੀ ਹੋਏਗੀ, ਕਾਲਜ ਪ੍ਰਸ਼ਾਸਨ ਦੀ ਕੋਈ ਜ਼ਿੰਮੇਵਾਰੀ ਨਹੀਂ ਹੋਏਗੀ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਇਹੀ ਕਿਹਾ ਕਿ ਕਿਰਪਾ ਕਰਕੇ ਇਨਸ਼ੋਰ ਕਰੋ ਕਿ ਸਾਡੇ ਕਾਲਜ ਦੇ ਵਿੱਚ ਅਣਪਛਾਤੇ ਵਿਅਕਤੀ ਜਿਹੜੇ ਆ, ਸੈਰ ਕਰਨ ਵਾਲੇ ਵਿਅਕਤੀ ਸਾਡੇ ਅਜ਼ੀਮ ਵਿਅਕਤੀ ਨੇ, ਬਹੁਤ ਹੀ ਵਧੀਆ ਵਿਅਕਤੀ ਨੇ, ਸਾਡੇ ਇਮਾਨਦਾਰ ਸ਼ਹਿਰੀ ਨੇ, ਉਹ ਆਉਣ, ਉਹਨਾਂ ਦਾ ਸਵਾਗਤ ਹੈ। ਮੈਂ ਖੁੱਲ੍ਹੇ ਹੱਥੀਂ ਉਹਨਾਂ ਦਾ ਸਵਾਗਤ ਕਰਦਾ। ਨਹੀਂ, 5 ਵਜੇ ਤਾਂ ਆਉਣ ਦਾ ਮਤਲਬ ਹੀ ਨਹੀਂ ਹੈ ਜਦੋਂ ਕਾਲਜ ਦੇ ਵਿੱਚ ਹਨੇਰਾ ਹੈ। ਕਾਲਜ ਦੇ ਵਿੱਚ ਜਦੋਂ ਹਨੇਰਾ ਹੈ, ਹਨੇਰੇ ਦੇ ਵਿੱਚ ਕਾਲਜ ਆਉਣ ਦਾ ਮੈਂ ਪਹਿਲਾਂ ਹੀ ਕਹਿ ਚੁੱਕਾ ਕਿ ਕੋਈ ਮੰਤਵ ਨਹੀਂ ਬਣਦਾ। ਸੋ ਇਸ ਕਰਕੇ 6 ਵਜੇ ਤੋਂ 8 ਵਜੇ ਤੱਕ 2 ਘੰਟੇ ਤੁਸੀਂ ਆਰਾਮ ਨਾਲ ਆਪਣੀ ਰਨਿੰਗ ਕਰੋ, ਜੋ ਖੇਡਣਾ ਹੈ ਖੇਡੋ, ਤੁਹਾਨੂੰ ਕੋਈ ਨਹੀਂ ਰੋਕਦਾ। ਅਸੀਂ ਤੁਹਾਨੂੰ ਕੋਈ ਫੈਸਿਲਿਟੀਜ਼ ਪ੍ਰੋਵਾਈਡ ਕਰਨ ਦੀ ਕੋਸ਼ਿਸ਼ ਕਰਾਂਗੇ, ਜੋ ਅਸੀਂ ਤੁਹਾਡੇ ਵਾਸਤੇ ਕਰ ਸਕਦੇ ਹੋਏ ਆਪਣੀ ਲਿਮਟਿਡ ਰਿਸੋਰਸਸ ਦੇ ਵਿੱਚੋਂ। ਸੋ ਇਸ ਕਰਕੇ ਜੇ ਕੋਈ ਆ ਕੇ 4 ਵਜੇ ਗੇਟ ਦੇ ਉੱਤੇ ਬੈਠ ਜਾਂਦਾ ਤੇ 4 ਵਜੇ ਕਿਸੇ ਦਾ ਘਰ ਨਹੀਂ ਖੁੱਲ੍ਹਦਾ। ਕੋਈ ਸੰਸਥਾ ਜਿਹੜੀ ਹੈ, ਕੋਈ ਇਸ ਕਾਲਜ, ਜ਼ਿਲ੍ਹੇ ਦਾ ਕੋਈ ਸਕੂਲ ਨਹੀਂ ਹੈ ਜਿਹਦੇ ਗੇਟ ਜਿਹੜੇ ਉਹ ਸਵੇਰੇ 4 ਵਜੇ ਖੋਲ੍ਹ ਦਿੱਤੇ ਜਾਣ। ਸੋ ਇਸ ਕਰਕੇ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਸਾਡੇ ਨਾਲ ਕੋਆਪਰੇਟ ਕਰੋ, ਸਾਡਾ ਸਾਥ ਦਿਓ। ਔਰ ਸਾਡੇ ਕਾਲਜ ਦੇ ਵਿੱਚ ਹੁਣ ਬਹੁਤ ਸਾਰਾ ਕੀਮਤੀ ਇਕਵਿਪਮੈਂਟ ਵੀ ਜਿਹੜਾ ਉਹ ਲੱਗ ਚੁੱਕਾ ਹੈ। ਪਿੱਛੇ ਜਿਹੇ ਇੱਕ ਵਾਰਦਾਤ ਹੋਈ, ਸਾਡੇ ਕੰਪਿਊਟਰ ਸੈਂਟਰ ਤੋਂ ਚਾਰ ਕੰਪਿਊਟਰ ਜਿਹੜੇ ਉਹ ਕੱਢ ਕੇ ਲੈ ਕੇ ਗਏ ਦੀਵਾਰ ਤੋੜ ਕੇ। ਸੋ ਇਹ ਬਹੁਤ ਮੰਦਭਾਗੀਆਂ ਘਟਨਾਵਾਂ ਨੇ। ਸੋ ਅਗਰ ਇਸੇ ਤਰ੍ਹਾਂ ਹੀ ਅਸੀਂ ਸਾਰੀ ਰਾਤ ਹੀ ਕਾਲਜ ਖੁੱਲ੍ਹਾ ਛੱਡ ਦਈਏ ਔਰ ਕਿਸੇ ਤਰ੍ਹਾਂ ਦੀ ਹਰ ਵਿਅਕਤੀ ਦੀ ਜਦੋਂ ਮਰਜ਼ੀ ਆਵਾਜਾਈ ਹੋ ਜਾਏ ਤੇ ਰਾਤ ਦੇ ਹਨੇਰੇ ਦੇ ਵਿੱਚ ਹਰ ਕੋਈ, ਕੋਈ ਵੀ ਵਿਅਕਤੀ ਇੱਥੇ ਆ ਸਕਦਾ। ਕੋਈ ਸਮਾਜ ਦੇ ਵਿੱਚ ਬਹੁਤ ਸਾਰੇ ਗੈਰ ਸਮਾਜਿਕ ਤੱਤ ਵੀ ਹੁੰਦੇ ਨੇ। ਨਹੀਂ, ਸਾਡੇ ਕੋਲ ਸਿਰਫ ਦੋ ਜਾਂ ਤਿੰਨ ਸਰਕਾਰ ਵੱਲੋਂ ਦਿੱਤੇ ਹੋਏ ਚੌਂਕੀਦਾਰ ਨੇ, ਉਹਨਾਂ ਕੋਲ ਕੋਈ ਗਨ ਵੀ ਨਹੀਂ ਹੈ, ਕਿਸੇ ਤਰ੍ਹਾਂ ਦਾ ਕੋਈ ਹਥਿਆਰ ਵੀ ਨਹੀਂ ਹੁੰਦਾ। ਉਹ ਇੱਕ ਤਰ੍ਹਾਂ ਦੀ ਜਸਟ ਇੱਕ ਸੁਪਰਵਿਜ਼ਨ ਕਰਦੇ ਨੇ, ਰਾਤ ਨੂੰ ਚੌਂਕੀਦਾਰਾ ਕਰਦੇ ਨੇ ਔਰ ਜੇ ਕੋਈ ਮੰਦਭਾਗੀ ਘਟਨਾ ਹੁੰਦੀ ਹੈ ਜਾਂ ਕੋਈ ਕਿਸੇ ਉਹਨਾਂ ਨੂੰ ਸ਼ੱਕ ਪੈਂਦਾ ਤਾਂ ਉਹ ਪੁਲਿਸ ਪ੍ਰਸ਼ਾਸਨ ਨੂੰ ਰਿਪੋਰਟ ਕਰਦੇ ਨੇ। ਸੋ ਕਾਲਜ ਦੇ ਵਿੱਚ ਅਸੀਂ ਕੋਈ ਸਿਕਿਉਰਿਟੀ ਸਾਡੇ ਕੋਲ ਨਹੀਂ ਹੈਗੀ, ਨਾ ਹੀ ਕੋਈ ਸਿਕਿਉਰਿਟੀ ਅਰੇਂਜਮੈਂਟ ਸਾਡੇ ਵਿੱਤੀ ਸਾਧਨਾਂ ਕਰਕੇ, ਨਾ ਹੀ ਸਾਨੂੰ ਕੋਈ ਪੋਸਟ ਪ੍ਰੋਵਾਈਡ ਕੀਤੀ ਹੋਈ ਹੈ ਸਿਕਿਉਰਿਟੀ ਮੈਨ ਦੀ। ਸੋ ਇਹ ਕੰਮ ਜਿਹੜਾ ਕਾਲਜ ਦੇ ਬਾਹਰ ਜੇ ਕੋਈ ਕਰਨਾ ਹੈ ਤੇ ਉਹ ਪੁਲਿਸ ਪ੍ਰਸ਼ਾਸਨ ਦਾ ਕੰਮ ਹੈ। ਅਸੀਂ ਉਹਨਾਂ ਤੋਂ ਹਮੇਸ਼ਾ ਤਾਅਵੁਨ ਦੀ ਮੰਗ ਕਰਦੇ ਰਹੇ। ਟਾਈਮ ਟੇਬਲ ਦੇ ਦਿੱਤਾ ਹੋਇਆ ਜੀ। ਅਸੀਂ ਉਹਨਾਂ ਨੂੰ ਕਿਹਾ, ਮੈਂ ਪਹਿਲਾਂ 6:30 ਵਜੇ ਰੱਖਿਆ ਸੀ, ਲੇਕਿਨ ਮੈਂ ਹੁਣ ਕਰ ਦਿੱਤਾ ਕਿ ਜਿੱਦਾਂ ਹੀ 6 ਵਜੇ ਦਿਨ ਚੜ੍ਹ ਜਾਂਦਾ ਅੱਜ ਕੱਲ੍ਹ, ਸੋ 6 ਵਜੇ ਤੋਂ 8 ਵਜੇ ਤੱਕ ਤੁਸੀਂ ਸਵੇਰੇ ਆ ਕੇ ਆਪਣੀ ਸੈਰ ਵੀ ਕਰ ਸਕਦੇ ਹੋ, ਖੇਡ ਵੀ ਕਰ ਸਕਦੇ ਹੋ, ਰਨਿੰਗ ਵੀ ਕਰ ਸਕਦੇ ਹੋ, ਤੁਹਾਨੂੰ ਕੋਈ ਨਹੀਂ ਰੋਕੇਗਾ, ਤੁਹਾਡਾ ਸਵਾਗਤ ਕਰਾਂਗੇ। ਲੇਕਿਨ ਰਾਤ ਦੇ ਹਨੇਰੇ ਦੇ ਵਿੱਚ ਨਹੀਂ, ਜਦੋਂ ਹਨੇਰਾ ਹੁੰਦਾ ਹੈ, ਉਸ ਟਾਈਮ ਦੇ ਉੱਤੇ ਕਾਲਜ ਦੇ ਵਿੱਚ ਐਂਟਰੀ ਨਾ। ਸ਼ਾਮ ਨੂੰ ਵੀ ਅਸੀਂ ਉਸੇ ਤਰ੍ਹਾਂ ਕਿਹਾ ਕਿ 5 ਵਜੇ ਤੋਂ 7:30 ਵਜੇ ਤੱਕ, ਜਦ ਤੱਕ ਹਨੇਰਾ ਨਹੀਂ ਹੁੰਦਾ। ਜੇਕਰ ਹੁਣ ਜਿਵੇਂ ਗਰਮੀਆਂ ਸੀ ਤਾਂ ਗਰਮੀਆਂ 'ਚ ਅਸੀਂ 4 ਵਜੇ ਤੋਂ ਲੈ ਕੇ 7, 7:15 ਵਜੇ ਤੱਕ ਕਰ ਸਕਦੇ ਹਾਂ। ਲੇਕਿਨ ਸ਼ਾਮ ਨੂੰ ਹੁਣ ਕਿਉਂਕਿ ਰਾਤ ਜਿਹੜੀ 6:30 ਵਜੇ ਹਨੇਰਾ ਹੋਣਾ ਸ਼ੁਰੂ ਹੋ ਗਿਆ, ਤਾਂ ਹੁਣ ਬੇਨਤੀ ਹੈ ਕਿ ਉਹ 6:30 ਵਜੇ ਤੋਂ ਪਹਿਲਾਂ, ਅਸੀਂ ਬੋਰਡ ਵੀ ਬਾਹਰ ਲਾਇਆ ਹੋਇਆ ਕਿ 6:30 ਵਜੇ ਤੋਂ ਪਹਿਲਾਂ ਪਹਿਲਾਂ ਕਾਲਜ ਦੇ ਵਿੱਚੋਂ ਚਲੇ ਜਾਇਆ ਜਾਵੇ। ਜਿੱਦਾਂ ਹੀ ਹਨੇਰਾ ਹੁੰਦਾ, ਸੋ ਉਦੋਂ ਫਿਰ ਸਾਨੂੰ ਦਿੱਕਤ ਆਉਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਕੰਧਾਂ ਟੱਪ ਕੇ ਨਸ਼ੇੜੀਆਂ ਦਾ ਆਉਣਾ ਸ਼ੁਰੂ ਹੋ ਜਾਂਦਾ ਹੈ। ਸੋ ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਕਿਹੜਾ ਵਿਅਕਤੀ ਅੰਦਰ ਆ ਰਿਹਾ, ਉਹ ਨਸ਼ੇੜੀ ਹੈ, ਗੈਰ ਸਮਾਜੀ ਤੱਤ ਹੈ ਜਾਂ ਇਮਾਨਦਾਰ ਵਿਅਕਤੀ ਹੈ। ਅਸੀਂ ਸਾਰਿਆਂ ਨੂੰ ਇਮਾਨਦਾਰ ਮੰਨਦੇ ਹਾਂ, ਲੇਕਿਨ ਅਸੀਂ ਬੇਨਤੀ ਕਰ ਸਕਦੇ ਹਾਂ ਕਿ ਕਿਰਪਾ ਕਰਕੇ ਇਹ ਸਮੇਂ ਦੀ ਪਾਲਣਾ ਕਰੋ। ਸੋ ਅਸੀਂ ਦੋਹੇ ਹੱਥੀਂ ਸਾਰੇ ਸ਼ਹਿਰ ਦੇ ਲੋਕਾਂ ਦਾ ਇਸ ਸੁੰਦਰ ਕਾਲਜ ਦੇ ਵਿੱਚ ਸਵਾਗਤ ਕਰਦੇ ਹਾਂ। ਆਓ, ਸੈਰ ਕਰੋ। ਸਾਨੂੰ ਇਸ ਕਾਲਜ ਦੇ ਵਿੱਚ ਹੋਰ ਕੀ ਇੰਪਰੂਵਮੈਂਟ ਹੋ ਸਕਦੀ ਹੈ, ਉਹ ਕਰਨੀ ਹੈ, ਸਾਨੂੰ ਦੱਸੋ, ਅਸੀਂ ਜ਼ਰੂਰ ਕਰਾਂਗੇ। ਬਟ ਇਸ ਕਾਲਜ ਦੇ ਵਿੱਚ ਭੈ ਮੁਕਤ ਵਾਤਾਵਰਨ, ਨਸ਼ਾ ਮੁਕਤ ਵਾਤਾਵਰਨ ਔਰ ਪੰਜਾਬ ਦੇ ਮੁੱਖ ਮੰਤਰੀ ਜੀ ਦਾ ਸੁਪਨਾ ਜਿਹੜਾ ਹੈ ਕਿ ਅਸੀਂ ਨਸ਼ੇ ਨਹੀਂ ਹੋਣ ਦੇਣੇ, ਨਸ਼ੇੜੀਆਂ ਨੂੰ ਇਸ ਕਾਲਜ ਦੇ ਵਿੱਚ, ਇਸ ਸਮਾਜ ਦੇ ਵਿੱਚ ਸੁਧਾਰਨਾ ਹੈ, ਉਸ ਯਤਨ ਦੇ ਵਿੱਚ ਸਾਡੇ ਕਾਲਜ ਦੀ ਮਦਦ।